ਦੀਵਾਲੀ ਦੀ ਰਾਤ ਨੂੰ ਵਾਤਾਵਰਣ ਦੀ ਸਥਿਤੀ ਕਾਫੀ ਗੰਭੀਰ ਹੋ ਗਈ ਸੀ। ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅੰਕੜਿਆਂ ਦੇ ਮੁਤਾਬਕ ਦਿੱਲੀ ਦਾ ਚੌਵੀ ਘੰਟਿਆਂ ਦਾ ਔਸਤ ਹਵਾ ਗੁਣਵੱਤਾ ਸੂਚਕਾਂਕ, ਜਿਸ ਨੂੰ ਅਸੀਂ A Q I ਵੀ ਕਹਿੰਦੇ ਹਾਂ, ਸੋਮਵਾਰ ਸ਼ਾਮ ਚਾਰ ਵਜੇ ਤਿੰਨ ਸੌ ਪੰਤਾਲੀ ਦਰਜੇ ਤੇ ਰਿਹਾ, ਜੋ ਕਿ ਬਹੁਤ ਹੀ ਖਰਾਬ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਮੰਗਲਵਾਰ ਦੁਪਹਿਰ ਤੱਕ ਇਹ ਦਰਜਾ ਤਿੰਨ ਸੌ ਇਕਵੰਜਾ ਹੋ ਗਿਆ ਅਤੇ ਰਾਤ ਵਿੱਚ ਦੋ ਦਸ਼ਮਲਵ ਪੰਜ ਦਾ ਪੱਧਰ ਲਗਭਗ ਛੇ ਸੌ ਪਚੱਤਰ ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਤੱਕ ਚਲਾ ਗਿਆ, ਜੋ ਪਿਛਲੇ ਕੁਝ ਸਾਲਾਂ ਦੇ ਰਿਕਾਰਡਾਂ ਨੂੰ ਪਿੱਛੇ ਛੱਡ ਚੁੱਕਿਆ ਹੈ। ਪਿਛਲੇ ਚਾਰ ਸਾਲਾਂ ਵਿੱਚ ਇਸ ਤਰ੍ਹਾਂ ਦਾ ਅੰਕ ਦਰਜ ਨਹੀਂ ਕੀਤਾ ਗਿਆ ਸੀ। ਦੋ ਹਜ਼ਾਰ ਇੱਕੀ ਵਿੱਚ ਦੋ ਦਸ਼ਮਲਵ ਪੰਜ ਪੱਧਰ ਸੱਤ ਸੌ ਅਠਾਈ ਤੇ ਸੀ, ਦੋ ਹਜ਼ਾਰ ਬਾਈ ਦੇ ਵਿੱਚ ਪੰਜ ਸੌ ਚੌਂਤੀ, ਦੋ ਹਜ਼ਾਰ ਤੇਈ ਦੇ ਵਿੱਚ ਪੰਜ ਸੌ ਸੱਤਰ, ਦੋ ਹਜ਼ਾਰ ਚੌਵੀ ਦੇ ਵਿੱਚ ਛੇ ਸੌ ਨੌਂ ਅਤੇ ਇਸ ਸਾਲ ਇਹ ਦਰਜਾ ਛੇ ਸੌ ਪਚੱਤਰ ਤੱਕ ਪੁੱਜ ਚੁੱਕਿਆ ਹੈ। ਸ਼ੋਰ ਪ੍ਰਦੂਸ਼ਣ ਦੀ ਵੀ ਹਾਲਤ ਚਿੰਤਾਜਨਕ ਬਣੀ ਰਹੀ ਹੈ। ਖਾਸ ਕਰਕੇ ਕਰੋਲ ਬਾਗ ਵਿੱਚ ਰਾਤ ਗਿਆਰਾਂ ਵਜੇ ਤਿਰਾਨਵੇਂ ਦਸ਼ਮਲਵ ਪੰਜ ਡੈਸੀਬਲ ਦੀ ਸ਼ੋਰ ਗੁਣਵੱਤਾ ਮਾਪੀ ਗਈ ਹੈ, ਜਦਕਿ ਮਨਜ਼ੂਰੀ ਕੀਤੀ ਸੀਮਾ ਸਿਰਫ ਪਚਵੰਜਾ ਡੈਸੀਬਲ ਸੀ। ਸ਼ਹਿਰ ਵਿੱਚ ਪਰਾਲੀ ਸਾੜਨ, ਆਵਾਜਾਈ, ਨੋਇਡਾ, ਗਾਜ਼ੀਆਬਾਦ ਅਤੇ ਗੁਰੂਗ੍ਰਾਮ ਵਗੈਰਾ ਹੋ ਰਹੇ ਕਾਰਜਾਂ ਨੂੰ ਪ੍ਰਦੂਸ਼ਣ ਵਿੱਚ ਵਾਧੇ ਲਈ ਮੁੱਖ ਕਾਰਨ ਵਜੋਂ ਦਰਜ ਕੀਤਾ ਗਿਆ। ਇੱਕ ਵਾਤਾਵਰਣ ਮਾਹਿਰ ਨੇ ਕਿਹਾ ਹੈ ਕਿ ਹਵਾ ਦੀ ਗਤੀ ਘੱਟ ਹੋਣ ਕਾਰਨ ਪ੍ਰਦੂਸ਼ਕ ਵਸਤੂਆਂ ਛਿੜ ਨਹੀਂ ਸਕੀਆਂ। ਹਾਲਾਂਕਿ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਵਾ ਦੀ ਗਤੀ ਵਧਣ ਨਾਲ A Q I ਵਿੱਚ ਸੁਧਾਰ ਆ ਸਕਦਾ ਹੈ। ਦਿੱਲੀ ਵਿੱਚ ਪ੍ਰਦੂਸ਼ਣ ਨੀਤੀ, ਨਿਗਰਾਨੀ ਅਤੇ ਕਾਰਵਾਈ ਨੂੰ ਲੈ ਕੇ ਸਿਆਸੀ ਗਰਮਾ-ਗਰਮੀ ਵੀ ਛਿੜੀ ਹੋਈ ਹੈ, ਜਿੱਥੇ ਵੱਖ-ਵੱਖ ਧਿਰਾਂ ਨੇ ਇੱਕ ਦੂਜੇ ਉੱਤੇ ਦੋਸ਼ ਲਗਾਏ ਨੇ। ਦੀਵਾਲੀ ਦੀ ਰਾਤ ਨੂੰ ਵਾਤਾਵਰਣ ਦੀ ਸਥਿਤੀ ਕਾਫੀ ਗੰਭੀਰ ਹੋ ਗਈ ਸੀ। ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅੰਕੜਿਆਂ ਦੇ ਮੁਤਾਬਕ ਦਿੱਲੀ ਦਾ ਚੌਵੀ ਘੰਟਿਆਂ ਦਾ ਔਸਤ ਹਵਾ ਗੁਣਵੱਤਾ ਸੂਚਕਾਂਕ, ਜਿਸ ਨੂੰ ਅਸੀਂ A Q I ਵੀ ਕਹਿੰਦੇ ਹਾਂ, ਸੋਮਵਾਰ ਸ਼ਾਮ ਚਾਰ ਵਜੇ ਤਿੰਨ ਸੌ ਪੰਤਾਲੀ ਦਰਜੇ ਤੇ ਰਿਹਾ, ਜੋ ਕਿ ਬਹੁਤ ਹੀ ਖਰਾਬ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਮੰਗਲਵਾਰ ਦੁਪਹਿਰ ਤੱਕ ਇਹ ਦਰਜਾ ਤਿੰਨ ਸੌ ਇਕਵੰਜਾ ਹੋ ਗਿਆ ਅਤੇ ਰਾਤ ਵਿੱਚ ਦੋ ਦਸ਼ਮਲਵ ਪੰਜ ਦਾ ਪੱਧਰ ਲਗਭਗ ਛੇ ਸੌ ਪਚੱਤਰ ਮਾਈਕਰੋਗ੍ਰਾਮ ਪ੍ਰਤੀ ਘਣ ਮੀਟਰ ਤੱਕ ਚਲਾ ਗਿਆ, ਜੋ ਪਿਛਲੇ ਕੁਝ ਸਾਲਾਂ ਦੇ ਰਿਕਾਰਡਾਂ ਨੂੰ ਪਿੱਛੇ ਛੱਡ ਚੁੱਕਿਆ ਹੈ। ਪਿਛਲੇ ਚਾਰ ਸਾਲਾਂ ਵਿੱਚ ਇਸ ਤਰ੍ਹਾਂ ਦਾ ਅੰਕ ਦਰਜ ਨਹੀਂ ਕੀਤਾ ਗਿਆ ਸੀ। ਦੋ ਹਜ਼ਾਰ ਇੱਕੀ ਵਿੱਚ ਦੋ ਦਸ਼ਮਲਵ ਪੰਜ ਪੱਧਰ ਸੱਤ ਸੌ ਅਠਾਈ ਤੇ ਸੀ, ਦੋ ਹਜ਼ਾਰ ਬਾਈ ਦੇ ਵਿੱਚ ਪੰਜ ਸੌ ਚੌਂਤੀ, ਦੋ ਹਜ਼ਾਰ ਤੇਈ ਦੇ ਵਿੱਚ ਪੰਜ ਸੌ ਸੱਤਰ, ਦੋ ਹਜ਼ਾਰ ਚੌਵੀ ਦੇ ਵਿੱਚ ਛੇ ਸੌ ਨੌਂ ਅਤੇ ਇਸ ਸਾਲ ਇਹ ਦਰਜਾ ਛੇ ਸੌ ਪਚੱਤਰ ਤੱਕ ਪੁੱਜ ਚੁੱਕਿਆ ਹੈ। ਸ਼ੋਰ ਪ੍ਰਦੂਸ਼ਣ ਦੀ ਵੀ ਹਾਲਤ ਚਿੰਤਾਜਨਕ ਬਣੀ ਰਹੀ ਹੈ। ਖਾਸ ਕਰਕੇ ਕਰੋਲ ਬਾਗ ਵਿੱਚ ਰਾਤ ਗਿਆਰਾਂ ਵਜੇ ਤਿਰਾਨਵੇਂ ਦਸ਼ਮਲਵ ਪੰਜ ਡੈਸੀਬਲ ਦੀ ਸ਼ੋਰ ਗੁਣਵੱਤਾ ਮਾਪੀ ਗਈ ਹੈ, ਜਦਕਿ ਮਨਜ਼ੂਰੀ ਕੀਤੀ ਸੀਮਾ ਸਿਰਫ ਪਚਵੰਜਾ ਡੈਸੀਬਲ ਸੀ। ਸ਼ਹਿਰ ਵਿੱਚ ਪਰਾਲੀ ਸਾੜਨ, ਆਵਾਜਾਈ, ਨੋਇਡਾ, ਗਾਜ਼ੀਆਬਾਦ ਅਤੇ ਗੁਰੂਗ੍ਰਾਮ ਵਗੈਰਾ ਹੋ ਰਹੇ ਕਾਰਜਾਂ ਨੂੰ ਪ੍ਰਦੂਸ਼ਣ ਵਿੱਚ ਵਾਧੇ ਲਈ ਮੁੱਖ ਕਾਰਨ ਵਜੋਂ ਦਰਜ ਕੀਤਾ ਗਿਆ। ਇੱਕ ਵਾਤਾਵਰਣ ਮਾਹਿਰ ਨੇ ਕਿਹਾ ਹੈ ਕਿ ਹਵਾ ਦੀ ਗਤੀ ਘੱਟ ਹੋਣ ਕਾਰਨ ਪ੍ਰਦੂਸ਼ਕ ਵਸਤੂਆਂ ਛਿੜ ਨਹੀਂ ਸਕੀਆਂ। ਹਾਲਾਂਕਿ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਵਾ ਦੀ ਗਤੀ ਵਧਣ ਨਾਲ A Q I ਵਿੱਚ ਸੁਧਾਰ ਆ ਸਕਦਾ ਹੈ। ਦਿੱਲੀ ਵਿੱਚ ਪ੍ਰਦੂਸ਼ਣ ਨੀਤੀ, ਨਿਗਰਾਨੀ ਅਤੇ ਕਾਰਵਾਈ ਨੂੰ ਲੈ ਕੇ ਸਿਆਸੀ ਗਰਮਾ-ਗਰਮੀ ਵੀ ਛਿੜੀ ਹੋਈ ਹੈ, ਜਿੱਥੇ ਵੱਖ-ਵੱਖ ਧਿਰਾਂ ਨੇ ਇੱਕ ਦੂਜੇ ਉੱਤੇ ਦੋਸ਼ ਲਗਾਏ ਨੇ।